NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. ਕਾਲ 7837000066।
ਸੁੰਦਰ ਬਲਿੰਕਰ ਵੀ ਲੱਗਣਗੇ ਤਾਂ ਕਿ ਸੰਗਤ ਨੂੰ ਕੋਈ ਵੀ ਜਿਹੜੀ ਦਿੱਕਤ ਨਾ ਆਵੇ। ਸਾਡਾ ਅਨੁਮਾਨ ਹੈ ਕਿ 15 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਤਕਰੀਬਨ 1 ਕਰੋੜ ਜਿਹੜੀ ਸੰਗਤ ਹੈ, ਉਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਊਗੀ। ਉਹਨਾਂ ਦੇ ਲਈ ਪਹਿਲੀ ਵਾਰੀ ਪੰਜਾਬ 'ਚ ਜਿਹੜੀਆਂ ਤਿੰਨ ਟੈਂਟ ਸਿਟੀਜ਼ ਬਣਨ ਜਾ ਰਹੀਆਂ ਨੇ। ਇਸ ਵਕਤ ਅਸੀਂ ਖੜੇ ਹਾਂ ਜਿਹੜੀ ਸਾਡੀ ਸਭ ਤੋਂ ਵੱਡੀ ਟੈਂਟ ਸਿਟੀ ਹੋਊਗੀ, ਲਗਭਗ 70 ਕਿੱਲੇ ਦੇ ਵਿੱਚ ਚੰਡੇਸਰ ਪਿੰਡ ਦੇ ਵਿੱਚ। ਤੁਸੀਂ ਇਸ ਵਕਤ ਦੇਖ ਰਹੇ ਹੋ ਕੰਸਟਰਕਸ਼ਨ ਦਾ ਕੰਮ ਜ਼ੋਰਾਂ ਸ਼ੋਰਾਂ ਤੇ ਦਿਨ ਰਾਤ ਚੱਲ ਰਿਹਾ। ਇਸ ਟੈਂਟ ਸਿਟੀ ਦਾ ਨਾਮ ਅਸੀਂ ਚੱਕ ਨਾਨਕੀ ਰੱਖਿਆ। 19 ਤਰੀਕ ਤੋਂ ਲੈ ਕੇ 30 ਨਵੰਬਰ ਤੱਕ ਜਿਹੜਾ ਹੈ ਇਹ ਟੈਂਟ ਸਿਟੀ ਸੰਗਤ ਲਈ ਅਵੇਲੇਬਲ ਹੋਊਗੀ ਤੇ ਨਾਲ ਹੀ 10 ਨਵੰਬਰ ਦੇ ਲਗਭਗ ਅਸੀਂ ਇਸ ਦੀ ਬੁਕਿੰਗ ਤੁਸੀਂ ਆਪਣੇ ਘਰਾਂ 'ਚ ਬੈਠ ਕੇ ਆਪਣੇ ਮੋਬਾਈਲਸ, ਆਪਣੇ ਲੈਪਟਾਪਸ ਦੇ ਉੱਤੇ ਪੰਜਾਬ ਸਰਕਾਰ ਦੀ ਵੈਬਸਾਈਟਾਂ ਤੇ, ਤੇ ਸਾਡਾ ਇਸ ਵਕਤ ਜਿਹੜੇ ਬੁਕਿੰਗ ਪੋਰਟਲਸ ਹੈ ਉਹਨਾਂ ਨਾਲ ਵੀ ਗੱਲਬਾਤ ਚੱਲ ਰਹੀ ਹੈ। ਆਪਣੇ ਘਰ ਬੈਠ ਕੇ ਤੁਸੀਂ ਬੁਕਿੰਗ ਕਰ ਸਕਦੇ ਹੋ ਟੈਂਟ ਸਿਟੀ ਦੇ ਲਈ ਤੇ ਟੋਟਲ ਜਿਹੜੀ ਹੈ ਉਹ ਫ੍ਰੀ ਆਫ ਕਾਸਟ, ਸਾਰਾ ਖਰਚਾ ਪੰਜਾਬ ਸਰਕਾਰ ਦਾ ਹੋਊਗਾ। ਇਹ ਪੂਰੀ ਟੈਂਟ ਸਿਟੀ ਦਾ, ਜਿਹੜੇ ਸਭ ਤੋਂ ਵੱਡੀ ਸਾਡੀ ਟੈਂਟ ਸਿਟੀ ਹੈ, ਉਸ ਦਾ ਨਕਸ਼ਾ ਹੈ। ਇਸ ਵਕਤ ਅਸੀਂ ਇੱਥੇ ਖੜੇ ਹਾਂ। ਇੱਥੇ ਦੋ ਤਰ੍ਹਾਂ ਦੇ ਅਕੋਮੋਡੇਸ਼ਨਸ ਹੋਣਗੀਆਂ, ਇੱਕ ਪਰਿਵਾਰ ਦੇ ਲਈ ਹੈ ਜਿਸ ਦੇ ਵਿੱਚ ਚਾਰ ਜੀ ਤੇ ਇੱਕ ਡੋਰਮੈਟਰੀਜ਼ ਹੈ, ਜਿਹੜੇ ਸਾਡੇ ਪਿੰਡਾਂ ਦੀ ਸੰਗਤ, ਜਿਹੜੀ ਇਕੱਠੀ ਸੰਗਤ ਆਉਂਦੀ ਤਾਂ ਉਹ ਇੱਕੋ ਡੋਰਮੈਟਰੀ 'ਚ 16 ਜਿਹੜੇ ਜਾਣੇ ਰੁਕ ਸਕਦੇ ਨੇ। 16 ਕਿੱਲੇ ਦੀ ਪਾਰਕਿੰਗ ਵੀ ਅਸੀਂ ਟੈਂਟ ਸਿਟੀ ਲਈ ਬਣਾ ਰਹੇ ਹਾਂ। ਇਸ ਪੂਰੀ ਟੈਂਟ ਸਿਟੀ ਆਪਸ 'ਚ ਕਨੈਕਟਡ ਹੋਊਗੀ। ਇਸ ਟੈਂਟ ਸਿਟੀ ਦੇ ਵਿੱਚ ਲੰਗਰ ਦੀ ਵਿਵਸਥਾ, ਸੀਸੀਟੀਵੀਜ਼, ਜਿਹੜੇ ਆਪਣੇ ਬੈਡਰੂਮਸ ਹੈ ਉਹਨਾਂ ਅਟੈਚਡ ਵਾਸ਼ਰੂਮਸ ਹੈ, ਡੋਰਮੈਟਰੀਜ਼ ਦੇ ਨਾਲ ਕੰਬਾਈਨਡ ਵਾਸ਼ਰੂਮਸ ਨੇ। ਵਿਦਆਊਟ ਜਿਹੜਾ ਬੁਕਿੰਗ ਆਈਡੀ ਕੋਈ ਵੀ ਟੈਂਟ ਸਿਟੀ ਜਿਹੜੀ ਹੈ ਵਾਲਡ ਹੈ, ਕੋਈ ਅੰਦਰ ਨਹੀਂ ਆ ਸਕਦਾ। ਅਸੀਂ 20 ਤੋਂ ਵੱਧ ਪਾਰਕਿੰਗ, ਜਿਹਦਾ ਟੋਟਲ ਏਰੀਆ 106 ਕਿੱਲੇ ਹੈ, ਉਸ ਦਾ ਬੰਦੋਬਸਤ ਵੀ ਕਰ ਰਹੇ ਹਾਂ। ਚਾਹੇ ਸੰਗਤਾਂ ਗੜ੍ਹਸ਼ੰਕਰ ਵਾਲੇ ਪਾਸੋਂ ਆਉਣ ਜਾਂ ਫਿਰ ਰੋਪੜ ਵਾਲੇ ਪਾਸੋਂ ਜਾਂ ਫਿਰ ਨੰਗਲ ਵਾਲੇ ਪਾਸੋਂ ਜਾਂ ਫਿਰ ਉੱਪਰਲੇ ਹਿਮਾਚਲ ਵਾਲੇ ਪਾਸੋਂ, 20 ਤੋਂ ਵੱਧ ਪਾਰਕਿੰਗ, 106 ਕਿੱਲੇ ਜਿਹੜੀ ਪਾਰਕਿੰਗਸ ਹੈ। ਤੁਸੀਂ ਸ਼ਹਿਰ ਦੇ ਜਿੰਨੀ ਐਂਟਰੀਆਂ ਦੇ ਉੱਤੇ ਆ ਕੇ ਸੰਗਤ ਦੇ ਪਾਰਕਿੰਗ ਦੀ ਵਿਵਸਥਾ ਹੋਊਗੀ ਤੇ ਪਾਰਕਿੰਗਾਂ ਦੇ ਵਿੱਚ ਟੋਟਲੀ ਸਿਕਿਉਰਡ, ਸੀਸੀਟੀਵੀ ਸਿਕਿਉਰਡ ਪਾਰਕਿੰਗਸ, ਜਿੱਥੇ ਮੈਨ ਪਾਵਰ ਵੀ ਹੋਊਗੀ, ਨਾਲ ਹੀ ਤੁਹਾਨੂੰ ਪਰਚੀ ਕੱਟ ਕੇ ਤੁਹਾਡੀ ਗੱਡੀ ਦਾ ਨੰਬਰ ਲਿਖ ਕੇ ਮਿਲ ਜਾਊਗਾ। ਉੱਥੇ ਜਿਹੜਾ ਹੈ ਫਸਟ ਏਡ ਦੀ ਸਹੂਲਤ, ਉੱਥੇ ਇੱਕ ਪੁਲਿਸ ਦਾ beat box, medical teams, plus ਉੱਥੇ LED screens ਵੀ ਹੋਣਗੀਆਂ, ਪਬਲਿਕ ਅਨਾਉਂਸਮੈਂਟ ਸਿਸਟਮ ਵੀ ਹੋਊਗਾ। ਉਸ ਤੋਂ ਬਾਅਦ ਤੁਹਾਨੂੰ ਗੁਰੂ ਸਾਹਿਬ ਦੇ ਵੱਖ-ਵੱਖ ਸਥਾਨਾਂ ਤੇ ਗੁਰੂ ਘਰਾਂ ਦੇ ਦਰਸ਼ਨਾਂ ਦੇ ਲਈ ਜਾਂ ਜਿਹੜੇ ਸਮਾਗਮ ਹੋ ਰਹੇ ਆ, ਜਿੱਥੇ ਤੁਸੀਂ ਜਾਣਾ ਚਾਹੋ, ਮਿਨੀ ਬੱਸਾਂ, 100 ਤੋਂ ਵੱਧ ਮਿਨੀ ਬੱਸਾਂ ਤੇ ਪਹਿਲੀ ਵਾਰੀ 500 ਈ ਰਿਕਸ਼ਾ। ਤੁਸੀਂ ਆਪਣੇ ਪਰਿਵਾਰ ਸਮੇਤ ਈ ਰਿਕਸ਼ੇ 'ਚ ਬੈਠੋ। ਤੁਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾਣਾ ਚਾਹੁੰਦੇ ਹੋ, ਤੁਸੀਂ ਸੀਸਗੰਜ ਸਾਹਿਬ ਜਾਣਾ ਚਾਹੁੰਦੇ ਹੋ, ਤੁਸੀਂ ਗੁਰੂ ਕੇ ਮਹਿਲ ਜਾਣਾ ਚਾਹੁੰਦੇ ਹੋ, ਤੁਸੀਂ ਕੋਈ ਆਸ-ਪਾਸ ਜਿਹੜੇ ਸਾਡੇ ਹੋਰ ਗੁਰੂ ਘਰ ਨੇ ਉੱਥੇ ਜਾਣਾ ਚਾਹੁੰਦੇ ਹੋ, ਵਿਰਾਸਤ ਖਾਲਸਾ ਜਾਣਾ ਚਾਹੁੰਦੇ ਹੋ, ਕਿਲ੍ਹਾ ਆਨੰਦਗੜ੍ਹ ਸਾਹਿਬ ਜਾਣਾ ਚਾਹੁੰਦੇ ਹੋ, ਜਿੱਥੇ ਮੇਨ ਸਮਾਗਮ ਹੋ ਰਿਹਾ ਉੱਥੇ ਜਾਣਾ ਚਾਹੁੰਦੇ ਹੋ, ਤੁਸੀਂ ਜਾ ਸਕਦੇ ਹੋ। ਤੇ ਉਹ ਸਾਰੇ ਜਿਹੜੇ ਟੋਟਲ ਫ੍ਰੀ ਈ ਰਿਕਸ਼ਾਜ਼ ਹੋਣਗੇ ਤੇ 100 ਤੋਂ ਵੱਧ ਮਿੰਨੀ ਬੱਸਾਂ, ਪੂਰਾ ਤੁਹਾਡਾ ਗਰੁੱਪ ਆ ਰਿਹਾ ਟਰਾਲੀ 'ਚ ਬੈਠ ਕੇ, ਤੁਸੀਂ ਮਿੰਨੀ ਬੱਸ ਤੇ ਜਾ ਸਕਦੇ ਹੋ। ਜਿਹੜੀਆਂ ਸੰਗਤਾਂ ਬਾਈ ਟ੍ਰੇਨ ਆਉਣਗੀਆਂ, ਉਹਨਾਂ ਦੇ ਲਈ ਸ਼੍ਰੀ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਦੇ ਵਿਖੇ ਵੀ ਖਾਸ ਬੰਦੋਬਸਤ ਹੋਊਗਾ। ਇੱਥੋਂ ਵੀ ਈ ਰਿਕਸ਼ਾ, ਮਿਨੀ ਬੱਸਸ ਜਿਹੜੇ ਆ ਉਹ ਚੱਲਣਗੇ ਤੇ ਨਾਲ ਹੀ ਜਿਹੜੀ ਸਾਡੀ ਸੰਗਤ ਚੰਡੀਗੜ੍ਹ ਏਅਰਪੋਰਟ ਤੋਂ ਆ ਰਹੀ ਹੈ, ਉੱਥੋਂ ਵੀ ਜਿਹੜੇ ਹੈ ਸਪੈਸ਼ਲ ਬੱਸਸ ਜਿਹੜੀਆਂ ਉਹ ਤਿੰਨੋਂ ਦਿਨ 23, 24, 25 ਤਰੀਕ ਨੂੰ ਅਵੇਲੇਬਲ ਹੋਣਗੀਆਂ ਤੇ ਸੰਗਤ ਉੱਥੋਂ ਸਿੱਧੀ ਜਿਹੜੀ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਸਕਦੀ ਹੈ ਤੇ ਇੱਥੇ ਆ ਕੇ ਨਤਮਸਤਕ ਹੋ ਸਕਦੀ ਹੈ। ਬਿਲਕੁਲ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਦੇ ਸਾਹਮਣੇ ਇਹ ਪੰਡਾਲ ਹੈ। ਇੱਥੇ ਪੰਡਾਲ ਸਜੂਗਾ, ਇੱਕ ਬਹੁਤ ਵੱਡਾ ਪੰਡਾਲ ਸਜੂਗਾ ਜਿਹਦੇ ਵਿੱਚ, ਕਿਉਂਕਿ ਗੁਰੂ ਸਾਹਿਬ ਦੀ ਜੋ ਸ਼ਹਾਦਤ ਹੈ ਉਹ ਆਪਣੇ ਧਰਮ ਲਈ ਨਹੀਂ ਬਲਕਿ ਕਿਸੇ ਹੋਰ ਦੇ ਧਰਮ ਲਈ ਹੈ। ਹਿੰਦੂ ਧਰਮ ਲਈ ਉਹ ਸ਼ਹਾਦਤ ਉਹਨਾਂ ਦਿੱਤੀ ਸੀ, ਆਪਣਾ ਸੀਸ ਵਾਰਿਆ ਸੀ ਤੇ ਇਸ ਕਰਕੇ ਸਰਵ ਧਰਮ ਸੰਮੇਲਨ ਬਹੁਤ ਇੱਕ ਅਹਿਮ ਇਵੈਂਟ ਬਣ ਜਾਂਦਾ ਤੇ ਇਹਦੇ ਵਿੱਚ ਹਰ ਧਰਮਾਂ ਦੇ ਜਿਹੜੇ ਸੰਤ, ਮਹਾਂਪੁਰਖ, ਨੁਮਾਇੰਦੇ ਹੈ ਉਹ ਸ਼ਿਰਕਤ ਕਰਨ ਆ ਰਹੇ ਨੇ। ਲਗਭਗ 25,000 ਦੀ ਜਿਹੜੀ ਗੈਦਰਿੰਗ ਹੈ ਉਹ ਇਸ ਪੰਡਾਲ 'ਚ ਹੋਊਗੀ। ਸਮਾਗਮਾਂ ਦੇ ਵਿੱਚ ਪਹਿਲੀ ਵਾਰੀ ਇਹ ਵੀ ਹੋਣ ਜਾ ਰਿਹਾ ਹੈ ਪੰਜਾਬ ਦੇ ਇਤਿਹਾਸ ਦੇ ਵਿੱਚ, ਬਲਕਿ ਦੇਸ਼ ਦੇ ਕਈ ਸੂਬਿਆਂ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇੱਦਾਂ ਹੋਣ ਜਾ ਰਿਹਾ ਹੈ ਕਿ ਸਾਡੀ ਜਿਹੜੀ ਵਿਧਾਨ ਸਭਾ ਹੈ ਉਹ ਚੰਡੀਗੜ੍ਹ ਦੀ ਬਜਾਏ 24 ਨਵੰਬਰ ਨੂੰ ਅਨੰਦਪੁਰ ਸਾਹਿਬ ਵਿਖੇ ਲੱਗੇਗੀ। ਭਾਈ ਜੈਤਾ ਜੀ ਮੈਮੋਰੀਅਲ, ਬਾਬਾ ਜੀਵਨ ਸਿੰਘ ਜੀ ਦਾ ਉਹ ਸਥਾਨ ਜਿਨ੍ਹਾਂ ਨੇ ਆਪਣੀ ਜਾਨ ਤੇ ਖੇਡ ਕੇ ਆਪਣੇ ਬੁੱਕਲ ਦੇ ਵਿੱਚ ਗੁਰੂ ਸਾਹਿਬ ਦਾ ਸੀਸ ਲੈ ਕੇ ਆਏ ਤੇ ਜਦੋਂ ਬਾਲ ਗੋਬਿੰਦ ਰਾਏ ਉਹਨਾਂ ਨੂੰ ਮਿਲਦੇ ਆ ਤੇ ਸੀਨੇ ਨਾਲ ਲਾ ਕੇ ਕਹਿੰਦੇ ਆ, "ਰੰਗਰੇਟੇ ਗੁਰੂ ਕੇ ਬੇਟੇ", ਤੇ ਨਾਲ ਆਖਦੇ ਹਨ ਕਿ ਤੁਸੀਂ ਮੇਰੇ ਪਿਤਾ ਦਾ ਸੀਸ ਨਹੀਂ ਲੈ ਕੇ ਆਏ, ਤੁਸੀਂ ਸਾਡਾ ਸੂਰਜ ਲੈ ਕੇ ਆਏ ਹੋ। ਇਹ ਕੋਸ਼ਿਸ਼ ਹੈ ਕਿ ਇਤਿਹਾਸ ਦੇ ਵਿੱਚ ਜਿਹੜਾ ਹੈ ਤੇ ਇੱਥੇ ਜਿਹੜੀਆਂ ਵੀ ਤਕਰੀਰਾਂ ਹੋਣਗੀਆਂ, ਹਰ ਤਕਰੀਰ ਦੀ ਜਿਹੜੀ ਪੰਜਾਬ ਦੀ ਵਿਧਾਨ ਸਭਾ ਵੱਲੋਂ ਇੱਕ ਕਿਤਾਬ ਵੀ ਛਾਪੀ ਜਾਊਗੀ ਗੁਰੂ ਸਾਹਿਬ ਨੂੰ ਸਮਰਪਿਤ ਸਾਰੀ ਸਪੀਚਸ ਦੀ। ਤੇ ਇਹ ਪੂਰਾ ਸੈਸ਼ਨ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰਨ ਦੇ ਲਈ ਜਿਹੜਾ ਹੈ ਆਯੋਜਿਤ ਕੀਤਾ ਜਾ ਰਿਹਾ। ਬਾਹੇਂ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਹੇਂ ਨਾ ਛੋੜੀਐ। ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਪੰਜਾਬ ਸਰਕਾਰ ਵੱਲੋਂ ਇੱਕ ਡਰੋਨ ਸ਼ੋਅ, 500 ਡਰੋਨਸ ਦਾ ਜਿਹੜਾ ਹੈ ਡਰੋਨ ਸ਼ੋਅ ਆਯੋਜਨ ਕੀਤਾ ਜਾ ਰਿਹਾ ਹੈ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ। ਤਾਂ ਆਓ 23, 24, 25 ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇਸ ਡਰੋਨ ਸ਼ੋਅ ਦਾ ਹਿੱਸਾ ਬਣ ਕੇ ਆਪਾਂ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰੀਏ। 20 ਨਵੰਬਰ ਨੂੰ ਚਰਨ ਗੰਗਾ ਸਟੇਡੀਅਮ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਜਿਸ ਵਕਤ ਜਿੱਥੇ ਮੈਂ ਖੜ੍ਹਾ ਹਾਂ, ਇੱਥੇ ਸ਼ਾਮ ਨੂੰ ਲਗਭਗ 5 ਵਜੇ ਗੁਰੂ ਸਾਹਿਬ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਤੇ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ 45 ਮਿੰਟ ਲੰਬਾ ਇੱਕ light and sound show laser ਦੇ ਨਾਲ ਜਿਹੜਾ ਹੈ ਪੂਰਾ ਗੁਰੂ ਸਾਹਿਬ ਦਾ ਜੀਵਨ ਤੇ ਉਹਨਾਂ ਦੀ ਸ਼ਹਾਦਤ ਜਿਹੜੇ ਹੈ ਉਸ ਨੂੰ ਦਰਸਾਇਆ ਜਾਊਗਾ। ਇਹ ਸੀ ਸ਼੍ਰੀ ਅਨੰਦਪੁਰ ਸਾਹਿਬ ਦਾ ਇਤਿਹਾਸ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਹੋਰ ਵੀ ਬਹੁਤ ਸਾਰੇ ਗੁਰੂ ਘਰ ਨੇ, ਕਿਲ੍ਹੇ ਨੇ, ਧਾਰਮਿਕ ਸਥਾਨ ਨੇ।
ਤੇ ਨਾਲ ਹੀ ਇਸ ਕਰਕੇ ਆਪ ਸਭ ਨੂੰ ਬੇਨਤੀ ਹੈ ਕਿ 19 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਜਿਹੜੀ ਟੈਂਟ ਸਿਟੀ ਬਣ ਰਹੀ ਹੈ ਤੇ 23, 24, 25 ਨਵੰਬਰ ਨੂੰ ਜੋ ਮੁੱਖ ਸਮਾਗਮ ਹੋ ਰਹੇ ਨੇ, ਆਪ ਸਭ ਆਓ, ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਨਤਮਸਤਕ ਹੋ ਤੇ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਜਦਾ ਕਰੀਏ। ਇਸ ਵੀਡੀਓ ਦਾ ਮਾਧਿਅਮ ਇਹ ਸੀਗਾ, ਮਕਸਦ ਇਹ ਸੀਗਾ ਕਿ ਆਪ ਸਭ ਨੂੰ ਸ਼੍ਰੀ ਅਨੰਦਪੁਰ ਸਾਹਿਬ ਦਾ ਇਤਿਹਾਸ ਬਾਰੇ ਤੇ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜੋ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਸਮਾਗਮ ਕੀਤੇ ਜਾ ਰਹੇ ਹੈ, ਉਹਨਾਂ ਬਾਰੇ ਦੱਸਿਆ ਜਾ ਸਕੇ, ਜੋ ਤਿਆਰੀਆਂ ਅਸੀਂ ਕਰ ਰਹੇ ਹਾਂ ਉਹਨਾਂ ਬਾਰੇ ਦੱਸਿਆ ਜਾ ਸਕੇ। ਤਾਂ ਆਓ, ਆਪ ਸਭ ਨੂੰ ਨਿੱਘਾ ਸੱਦਾ ਪੱਤਰ ਹੈ ਤੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰੀਏ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਤੇ ਇੱਕ ਮੇਰੀ ਬੇਨਤੀ ਹੋਰ ਹੈ, ਇਸ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਹਰ ਇੱਕ ਸਾਥੀ ਤੱਕ, ਆਪਣੇ ਹਰ ਇੱਕ ਦੋਸਤ ਤੱਕ, ਪਰਿਵਾਰਕ ਮੈਂਬਰ ਤੱਕ ਜ਼ਰੂਰ ਸਾਂਝਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਚਲੋ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਿਵਲ ਸਰਜਨ ਡਾਕਟਰ ਗੁਰਿੰਦਰਜੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਡੀ ਕੋਸ਼ਿਸ਼ ਆ ਕਿ ਅਸੀਂ ਆਪਣੇ ਸਿਵਲ ਸਰਜਨ ਦਫ਼ਤਰ ਤੇ ਆਸ-ਪਾਸ ਜਿੱਥੇ ਵੀ ਸਾਡੀ ਡਿਊਟੀ ਲੱਗਦੀ ਆ ਜਾਂ ਜਿੱਥੇ ਸਾਨੂੰ ਪਬਲਿਕ ਮਿਲਦੀ ਆ, ਉੱਥੇ ਅਸੀਂ ਜਿਹੜਾ ਅੰਗਦਾਨ ਸੰਬੰਧੀ ਜਿਹੜੀ ਸ਼ਪਥ ਦਿਵਾਉਣੀ ਆ ਤੇ ਲੋਕਾਂ ਨੂੰ ਜਾਗਰੂਕ ਕਰਨਾ ਆ ਕਿ ਆਪਾਂ ਮਰਨ ਉਪਰੰਤ ਜਿੱਥੇ ਆਪਣਾ ਸਰੀਰ ਦਾਨ ਕਰਨਾ ਆ, ਉੱਥੇ ਆਪਾਂ ਜਿਹੜਾ ਮਰਨ ਉਪਰੰਤ ਜਿਹੜਾ ਆ ਆਪਾਂ ਆਪਣੇ ਅੰਗ ਵੀ ਦਾਨ ਕਰਨੇ ਆ, ਤਾਂ ਜੋ ਆਪਾਂ ਹੋਰਾਂ ਲੋਕਾਂ ਨੂੰ ਜਿਹੜਾ ਜ਼ਿੰਦਗੀ ਦੇ ਸਕੀਏ। ਸੋ ਮੈਂ ਅੱਗੇ ਅੱਗੇ ਬੋਲੂੰਗਾ ਤਾਂ ਸਾਰਿਆਂ ਨੇ ਪਿੱਛੇ ਪਿੱਛੇ ਮੇਰੇ ਬੋਲਣਾ ਹੈਗਾ। ਮੈਂ ਇਹ ਸ਼ਪਥ ਲੈਂਦਾ ਹਾਂ
ਇਹ ਸ਼ਪਥ ਲੈਂਦਾ ਹਾਂ ਕਿ ਮੈਂ ਆਪਣੇ ਮਰਨ ਉਪਰੰਤ ਆਪਣੇ
ਕਿ ਮੈਂ ਆਪਣੇ ਮਰਨ ਉਪਰੰਤ ਆਪਣੇ ਅੰਗ ਦਾਨ ਕਰਾਂਗਾ,
ਅੰਗ ਦਾਨ ਕਰਾਂਗਾ, ਤਾਂ ਜੋ ਕਿਸੇ ਹੋਰ ਇਨਸਾਨ ਦੀ ਜ਼ਿੰਦਗੀ ਬਚ ਸਕੇ।
ਤਾਂ ਜੋ ਕਿਸੇ ਹੋਰ ਇਨਸਾਨ ਦੀ ਜ਼ਿੰਦਗੀ ਬਚ ਸਕੇ। ਮੈਂ ਸਮਝਦਾ ਹਾਂ ਕਿ ਅੰਗਦਾਨ ਮਨੁੱਖਤਾ ਦੀ ਸਭ ਤੋਂ ਵੱਡੀ ਸੇਵਾ ਹੈ ਅਤੇ ਮੇਰਾ ਇਹ ਫੈਸਲਾ
ਮੈਂ ਸਮਝਦਾ ਹਾਂ ਕਿ ਅੰਗਦਾਨ ਮਨੁੱਖਤਾ ਦੀ ਸਭ ਤੋਂ ਵੱਡੀ ਸੇਵਾ ਹੈ ਅਤੇ ਮੇਰਾ ਇਹ ਫੈਸਲਾ ਕਈਆਂ ਨੂੰ ਨਵੀਂ ਜ਼ਿੰਦਗੀ ਦੇ ਸਕਦਾ ਹੈ।
ਕਈਆਂ ਨੂੰ ਨਵੀਂ ਜ਼ਿੰਦਗੀ ਦੇ ਸਕਦਾ ਹੈ। ਮੈਂ ਇਹ ਵੀ ਯਕੀਨ ਦਿਵਾਉਂਦਾ ਹਾਂ
ਮੈਂ ਇਹ ਵੀ ਯਕੀਨ ਦਿਵਾਉਂਦਾ ਹਾਂ
ਕਿ ਮੇਰਾ ਪਰਿਵਾਰ ਅਤੇ ਸਨੇਹੀ ਮੇਰੀ ਇਸ ਇੱਛਾ ਦੀ ਪਾਲਣਾ ਕਰਨਗੇ।
ਮੇਰਾ ਪਰਿਵਾਰ ਅਤੇ ਸਨੇਹੀ ਮੇਰੀ ਇਸ ਇੱਛਾ ਦੀ ਪਾਲਣਾ ਕਰਨਗੇ।
ਧੰਨਵਾਦ।
ਧੰਨਵਾਦ।
ਅੱਛਾ ਵੀ, ਇਹ ਸਹੁੰ ਜਿਹੜੀ ਹੈ।
ਜੀ, ਮੈਂ ਪ੍ਰੀਤ ਪੈਟਰੋਲੀਅਮ ਤੋਂ ਵਿਨੈ ਕੁਮਾਰ ਜੀ। ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਰੱਖੀ ਹੈ, ਅਸੀਂ ਸੋਮਵਾਰ ਨੂੰ 24 ਤਰੀਕ ਨੂੰ ਬਲੱਡ ਕੈਂਪ ਲਾ ਰਹੇ ਹਾਂ ਜੀ 17ਵਾਂ। ਪਹਿਲਾਂ ਵੀ ਅਸੀਂ ਲਾਇਆ ਸੀਗਾ ਜੀ। ਇਹ ਸਾਡੀ ਸੁਸਾਇਟੀ ਦੇ ਪ੍ਰਧਾਨ ਹੈਗੇ ਜੀ। ਉਸ ਦਿਨ ਕੈਂਪ ਦੇ ਲਈ ਮੈਂ ਸਾਰੇ ਇਲਾਕੇ ਦੇ ਨਿਵਾਸੀਆਂ ਨੂੰ, ਜਿਹੜੇ ਵੀ ਨੌਜਵਾਨ ਮੁੰਡੇ ਆ, ਜਿਹੜੇ ਵੀ ਖੂਨਦਾਨ ਦੇਣਾ ਚਾਹੁੰਦੇ ਹਨ, ਮੁੰਡੇ ਕੁੜੀਆਂ ਸਾਰਿਆਂ ਨੂੰ ਅਪੀਲ ਕਰਨੇ ਚਾਹੁੰਦੇ ਹਾਂ ਜੀ, ਉਹ ਤੁਹਾਡੇ ਮਾਧਿਅਮ ਨਾਲ ਕਿ ਸਾਰਿਆਂ ਨੂੰ ਇਹ ਅਪੀਲ ਹੋਵੇ ਕਿ ਉਸ ਦਿਨ ਵੱਧ ਚੜ੍ਹ ਕੇ ਸਾਡੇ ਕੈਂਪ 'ਚ ਹਿੱਸਾ ਲਿਆ ਜਾਵੇ।
ਇਹ ਵਿਜੇ ਜੀ, ਕਿਸ ਜਗ੍ਹਾ ਤੇ ਪਹੁੰਚਣਾ ਪਏਗਾ ਪੂਰਾ ਐਡਰੈਸ?
ਇਹ Preet Petroleum Pump, Indian Oil, Amroh.
Society ਦੁਆਰਾ ਲਗਾਇਆ ਹੋਇਆ 17ਵਾਂ ਕੈਂਪ ਹੈ। ਅਸੀਂ ਰੈਗੂਲਰ ਇੰਟਰਵਲ ਦੇ ਵਿੱਚ ਬਲੱਡ ਕੈਂਪ ਲਗਾਈਦੇ ਆ ਤੇ ਸਾਡੇ ਇਲਾਕੇ ਦੇ ਕਾਫੀ ਲੋਕ ਇਹਦੇ ਨਾਲ ਜੁੜੇ ਆ। ਪਹਿਲੇ ਅਵੇਅਰਨੈਸ ਨਹੀਂ ਸੀਗੀ ਇੱਥੇ, ਲੋਕ ਡਰਦੇ ਸੀਗੇ ਬਲੱਡ ਦੇਣ ਤੋਂ, ਤੇ ਹੁਣ ਅਵੇਅਰਨੈਸ ਕਾਫੀ ਆ ਗਈ ਹੈ ਤੇ ਕਾਫੀ ਲੋਕ ਬਲੱਡ ਦੇਣ ਆਉਂਦੇ ਆ।
ਜੀ, ਇਹ ਜਿਹੜਾ ਕਿ ਆਪਣਾ 24 ਤਰੀਕ ਨੂੰ ਇੱਥੇ ਲਾਇਆ ਜਾਏਗਾ?
ਹਾਂਜੀ, 24 ਤਰੀਕ ਨੂੰ ਇੱਥੇ ਪ੍ਰੀਤ ਪੈਟਰੋਲੀਅਮ ਅਮਰੋਹ ਤੇ ਕੈਂਪ ਲਾ ਰਹੇ ਹਾਂ ਤੇ ਇਹਦੇ ਵਿੱਚ ਵੀ ਸਾਡੀ ਕੋਸ਼ਿਸ਼ ਹੈਗੀ ਕਿ 100 ਤੋਂ 150 ਯੂਨਿਟ ਤੱਕ ਆਪਾਂ ਕਲੈਕਟ ਕਰੀਏ। ਇਹ ਜਿਹੜਾ ਬਲੱਡ ਅਸੀਂ ਬਲੱਡ ਕੈਂਪ ਲਾਉਂਦੇ ਆ, ਇਹਦੇ ਨਾਲ ਕਿਸੇ ਅਣਜਾਣ ਦੀ ਜਾਨ ਬਚਦੀ ਹੈ ਜੀ। ਇੱਕ ਜਿਹੜੀ ਖੂਨ ਦੀ ਬੋਤਲ ਹੈਗੀ ਹੈ, ਤਿੰਨ ਤੋਂ ਚਾਰ ਬੰਦਿਆਂ ਨੂੰ ਜਾਨ ਬਚਾਉਂਦੀ ਹੈ। ਇੱਕ ਭਲਾਈ ਦਾ ਕੰਮ ਹੈ, ਸਾਰਿਆਂ ਨੂੰ ਅਪੀਲ ਕਰਦੇ ਆ ਕਿ ਜ਼ਰੂਰ ਉਸ ਦਿਨ ਆਉਣ ਕੈਂਪ ਤੇ।
ਪਰ ਕੁਝ ਜਿਹੜੇ ਲੋਕ ਡਰਦੇ ਵੀ ਹੈਗੇ, ਪਤਾ ਨਹੀਂ ਖੂਨ ਦੇਣ ਦੇ ਨਾਲ ਕੀ ਹੋ ਜਾਣਾ, ਲੱਗਦਾ ਨਹੀਂ?
ਸਰ, ਐਕਚੁਅਲੀ ਦੇ ਵਿੱਚ ਮੈਂ ਵੀ ਪਹਿਲੇ ਡਰਦਾ ਸੀਗਾ, ਲੇਕਿਨ ਮੈਂ 30 ਵਾਰ ਦੇ ਚੁੱਕਾ ਜੀ, ਹੁਣ 31ਵੀਂ ਵਾਰ ਦੇਣਾ ਹੈ ਤੇ ਕੋਈ ਫਰਕ ਨਹੀਂ ਪੈਂਦਾ, ਆਪਣਾ ਸਰੀਰ ਹੈਲਦੀ ਰਹਿੰਦਾ ਹੈ, ਬਲੱਡ ਦੇਣਾ ਚਾਹੀਦਾ ਹੈ।
ਲੱਗਦਾ ਨਹੀਂ ਲੋਕਾਂ ਨੂੰ ਵੱਧ ਤੋਂ ਵੱਧ ਹਿੱਸਾ ਬਣਨਾ ਚਾਹੀਦਾ ਖੂਨਦਾਨ ਕੈਂਪ ਦਾ?
ਬਿਲਕੁਲ ਜੀ ਬਿਲਕੁਲ, ਸਾਰੇ ਭਾਈ ਭੈਣਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਵੱਧ ਚੜ੍ਹ ਕੇ ਇੱਥੇ ਕੈਂਪ ਦੇ ਵਿੱਚ ਹਿੱਸਾ ਲੈਣ ਤੇ ਜੋ ਤੁਹਾਡੇ ਬਲੱਡ ਨਾਲ ਕਿਸੇ ਦੀ ਜਾਨ ਬਚ ਸਕੇ।
ਇੱਕ ਵਾਰ ਦੁਬਾਰਾ ਰਿਪੀਟ ਲਗਾਇਆ।
ਇਹ ਕੈਂਪ ਜਿਹੜਾ ਹੈਗਾ ਹੈ ਜੀ, ਇਹ ਪ੍ਰੀਤ ਪੈਟਰੋਲੀਅਮ ਅਮਰੋਹ, ਤਹਿਸੀਲ ਮੁਕੇਰੀਆਂ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਲਗਾਇਆ ਜਾ ਰਿਹਾ ਜੀ।
ਜੀ, ਕੋਈ ਸੰਪਰਕ ਨੰਬਰ ਜੀ ਕਿਸੇ ਨੂੰ ਕਰਨਾ ਹੋਵੇ?
ਸੰਪਰਕ 9465669115 ਤੇ 9815335331।
ਜੀ ਸਰ।
ਅੱਜ ਮੈਂ ਜੁਆਇਨ ਕੀਤਾ ਹੈ ਜੀ ਐਜ਼ ਐਸਐਸਪੀ Nawanshahr. ਮੇਰਾ ਬੜਾ ਸਿੰਪਲ ਜਿਹਾ ਏਜੰਡਾ ਰਹਿਣਾ ਹੈ। ਏਜੰਡਾ ਇਹ ਹੋਏਗਾ ਕਿ ਜੋ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਜ਼ਿਲ੍ਹੇ ਦੀ, ਉਹਨੂੰ ਮੇਨਟੇਨ ਕੀਤਾ ਜਾਏ ਔਰ ਕੋਈ ਵੀ ਕ੍ਰਾਈਮ ਜੋ ਹੈਗਾ, ਪਹਿਲੇ ਉਹਨੂੰ ਪ੍ਰੀਵੈਂਟ ਕਰਨ ਦੀ ਕੋਸ਼ਿਸ਼ ਕਰਾਂਗੇ। ਜੇਕਰ ਹੋ ਜਾਂਦਾ ਹੈ, ਉਹਨੂੰ ਡਿਟੈਕਟ ਕਰਕੇ ਜਿੰਨੇ ਕਲਪ੍ਰਿਟਸ ਹੈਗੇ, ਉਹਨਾਂ ਨੂੰ ਬੁੱਕ ਕੀਤਾ ਜਾਏਗਾ। ਇਸ ਤੋਂ ਇਲਾਵਾ ਸਰਕਾਰ ਦਾ ਜੋ ਇਨੀਸ਼ੀਏਟਿਵ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਉੱਤੇ ਕਾਫੀ ਕੰਮ ਜੋ ਹੈ Nawanshahr ਦੇ ਵਿੱਚ ਚੱਲਿਆ ਹੈ ਤੇ ਅਸੀਂ ਉਹਨੂੰ ਅੱਗੇ ਲੈ ਕੇ ਜਾਵਾਂਗੇ ਤੇ ਅਸੀਂ ਇਨਸ਼ੋਰ ਕਰਾਵਾਂਗੇ ਕਿ ਜੋ ਸਾਡਾ ਜ਼ਿਲ੍ਹਾ ਹੈਗਾ, ਉਹ ਨਸ਼ਾ ਮੁਕਤ ਹੋ ਜਾਂਦਾ ਹੈ ਤੇ ਸਾਡਾ ਜੋ ਯੂਥ ਹੈ, ਉਹ ਹੈਲਦੀ ਐਂਡ ਐਕਟਿਵ ਰਹਿੰਦਾ ਹੈ।
ਸਰ, ਤੁਸੀਂ ਪਹਿਲੇ ਕਿੱਥੇ ਕਿੱਥੇ ਰਹੇ ਸਰ? ਤੁਸੀਂ ਕਿਹੜੇ ਬੈਚ ਦੇ ਹੋ, ਕਿੱਥੇ ਆਪਣੀ ਬਾਇਓਗ੍ਰਾਫੀ?
ਮੈਂ ਜੀ 2018 ਬੈਚ ਦਾ ਅਫਸਰ ਹੈਗਾ ਜੀ ਤੇ ਮੈਂ ਪੰਜਾਬ ਦੇ ਵਿੱਚ ਮੇਰੀ ਕਈ ਜਗ੍ਹਾ ਪੋਸਟਿੰਗ ਰਹੀ ਹੈ। ਮੈਂ ਤਰਨ ਤਾਰਨ, ਹੁਸ਼ਿਆਰਪੁਰ, ਪਠਾਨਕੋਟ, ਅੰਮ੍ਰਿਤਸਰ, ਲੁਧਿਆਣਾ, ਮੋਹਾਲੀ ਤੇ ਮੁਕਤਸਰ ਵਿੱਚ ਤੈਨਾਤ ਰਿਹਾ ਹਾਂ। ਤੇ ਹੁਣ after completing almost 6 months vigilance ਦੇ ਵਿੱਚ ਮੇਰੀ ਪੋਸਟਿੰਗ ਹੁਣ ਐਸਐਸਪੀ ਨਵਾਂਸ਼ਹਿਰ ਦੇ ਵਜੋਂ ਹੋਈ ਹੈ ਤੇ ਅਸੀਂ ਆਪਣੇ ਵੱਲੋਂ ਸਿੰਸੈਰਿਟੀ ਦੇ ਨਾਲ ਸਾਰਾ ਕੰਮ ਕਰਾਂਗੇ ਤੇ we will ensure ਕਿ ਜੋ ਸਾਡਾ ਡਿਸਟ੍ਰਿਕਟ ਹੈਗਾ, it is the most peaceful district.
Sir, crime की बहुत यहाँ पे अभी पीछे दिन यहाँ पे ਤੁਸੀਂ ਦੇਖੇ ਹੋਣੇ ਕਿ ਇੱਕ ਘਟਨਾ हुई है ਬੰਗੇ में, तो ਉਸ ਤੁਸੀਂ ਕਿੱਦਾਂ ਦੇਖੇ ਹੋ ਸਰ? ਗੈਂਗਸਟਰ ਦਾ ਰੋਲ ਹੈ ਸਰ उसमें?
ਜਿੰਨਾ ਵੀ ਜੋ ਇਹੋ ਜਿਹੀ ਐਕਟੀਵਿਟੀਜ਼ ਹੈਗੀ ਹੈ ਜੀ, ਅਸੀਂ we will soon bring people ਜਿਨ੍ਹਾਂ ਨੇ ਗੋਲੀਆਂ ਚਲਾਈਆਂ to we will book them, we will arrest them ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਡਿਟੇਲ ਵਿੱਚ ਦੱਸਾਂਗੇ ਕਿ ਕੀ ਕਹਾਣੀ ਸੀਗੀ ਤੇ ਕਿੰਨਾ ਗੈਂਗਸਟਰ ਲਿੰਕ ਹੈਗਾ ਇਹਨਾਂ ਦਾ ਤੇ ਅੱਗੇ ਕੀ ਕਰਨਾ।
ਗਲਤ ਅਨਸਰ ਜਿਹੜੇ ਨੇ, ਉਹਨਾਂ ਨੂੰ ਕੀ ਸੁਨੇਹਾ ਹੈ ਪੰਜਾਬ ਪੁਲਿਸ ਵੱਲੋਂ?
ਗਲਤ ਅਨਸਰਾਂ ਨੂੰ ਸਾਫ ਸੁਥਰਾ ਸੁਨੇਹਾ ਹੈਗਾ ਪੰਜਾਬ ਪੁਲਿਸ ਦਾ ਵੀ ਤੇ ਨਵਾਂਸ਼ਹਿਰ ਪੁਲਿਸ ਦਾ ਵੀ ਕਿ ਤੁਸੀਂ ਸਾਡੇ ਏਰੀਆ ਚੋਂ ਕਾਈਂਡਲੀ ਬਾਹਰ ਹੋ ਜਾਓ, ਨਹੀਂ ਤਾਂ ਅਸੀਂ ਤੁਹਾਨੂੰ ਘਸੀਟ ਕੇ ਅੰਦਰ ਦੇ ਦੇ। Thank you.
Okay sir.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।